ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਾਂ ਆਪਣੇ ਆਪ ਦੇ ਪਿੰਡਾਂ ਦੇ ਵਿੱਚ ਖੜੇ ਹੋਏ ਹਾਂ। ਮੇਰੇ ਜਿੰਨੇ ਵੀ ਭਰਾ ਨੇ ਮੇਰੇ ਸਾਰੇ, ਉਹ ਪਿੰਡ ਘੁਰਕਣੀ, ਮੋਡਾ, ਚੈਨੇ ਵਾਲਾ, ਇੱਧਰ ਗਮੰਡੀ ਪਿੰਡ ਹਰਿਆਣਾ ਪੈ ਜਾਂਦਾ ਜੀ ਪਿਲਸ਼ੀਆਂ ਦਾ। ਇਹ ਮਾਨਸਾ ਏਰੀਏ ਦੇ ਵਿੱਚ ਖੜੇ ਹੋਏ ਹਾਂ, ਹਲਕਾ ਸਰਦੂਲਗੜ੍ਹ ਦੇ ਵਿੱਚ। ਜਿਹੜਾ ਇਹ ਏਰੀਆ ਆ ਜਾਂਦਾ, ਇਹ ਝਨੀਰ ਦਾ ਏਰੀਆ ਆ ਜਾਂਦਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਅਪਡੇਟ ਦੇ ਕੇ ਆਇਆ ਵੀ ਜਿਹੜੀ ਉਹ ਪੈਪ ਪੋਪਲਾਈਨ ਲੈ ਰੱਖੀ ਆ, ਵੀ ਇਸ ਪਿੰਡਾਂ ਨੂੰ ਸਾਨੂੰ ਖਤਰਾ ਇੰਨਾ ਕੁ ਜ਼ਿਆਦਾ ਆ ਵੀ ਸਾਡੇ ਖਤਰਾ ਹੋਣ ਦਾ ਕੀ ਕਾਰਨ ਆ ਵੀ ਇੱਕ ਪਾਸੇ ਸਾਡੇ ਪਿੰਡ ਕੋਲ ਦੀ ਸੂਆ ਲੰਘਦਾ, ਇੱਕ ਸਾਈਡ ਐਲ ਬਣ ਜਾਂਦੀ ਹੈ ਜੀ, ਇੱਕ ਪਾਸੇ ਨਹਿਰ ਬਣਦੀ ਹੁੰਦੀ ਆ। ਸਾਡੇ ਦੋ ਤਿੰਨ ਪਿੰਡ ਇੰਨੇ ਖਤਰੇ ਦੇ ਵਿੱਚ ਆ ਜਾਂਦੇ ਆ ਹਰ ਸਾਲ ਦੀ ਤਰ੍ਹਾਂ। ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਜ਼ਿਆਦਾ ਇੱਥੇ ਜਿੱਥੇ ਆਪਾਂ ਖੜੇ ਆ, ਇੱਥੇ ਬੰਨ ਬੰਨਣ ਦੇ ਕਾਰਨ ਵੀ ਥੋੜਾ ਮੋਟਾ ਬਚਾਅ ਹੋਇਆ, ਪਰ ਬਹੁਤ ਹੀ ਜ਼ਿਆਦਾ ਸਾਡਾ ਨੁਕਸਾਨ ਹੋਇਆ, ਜਿਨ੍ਹਾਂ ਦੇ ਨਾਲ ਪਿੱਛੇ ਪੋਪਲਾਈਨ ਦਾ ਵੀ ਖਰਚਾ ਦੇਖਣਾ ਕਰਨਾ, ਜਿਹੜੀ ਉਹ ਪੈਲੀ ਲੈਤੀ ਹੈ ਕਿਸਾਨ ਭਰਾ ਨੂੰ, ਉਹਨੂੰ ਵੀ ਠੇਕੇ ਤੇ ਦੇ ਕੇ ਨਾ ਜਿਹੜਾ ਬੰਨ ਮਾਰੀ ਜਾਂਦੇ ਆ। ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਤਾਂ ਪਤਾ ਹੀ ਆ ਵੀ ਖਰਚਾ ਬਹੁਤ ਜ਼ਿਆਦਾ, ਕਿਉਂਕਿ ਹਰੇਕ ਪੰਜਾਬ ਦੇ ਘਰ ਦੇ ਹਾਲਾਤ ਤੁਹਾਨੂੰ ਪਤਾ। ਦੋਸਤੋ, ਜਿੰਨੇ ਵੀ ਮੇਰੇ ਐਨ ਆਰ I ਭਰਾ ਨੇ, ਇੱਕ ਮੈਂ ਅਪੀਲ ਕਰਦਾ, ਇੱਕ ਬੇਨਤੀ ਕਰਦਾ ਵੀ ਮੇਰੇ ਜਿੰਨੇ ਭਰਾ ਨੇ, ਬਈ ਤੁਸੀਂ ਬੰਨ ਬੰਨੀ ਜਾਂਦੇ ਹੋ ਤੇ ਬਈ ਇਹਦੇ ਬਾਰੇ ਮਾੜਾ ਜਿਹਾ ਦੱਸਿਓ ਵੀ ਕਿੰਨੇ ਕਿੱਲੇ ਬੰਨ ਬੰਨਣਾ ਤੁਸੀਂ?
ਹਾਂਜੀ ਬਈ ਇਹ ਆਪਣਾ ਨਾਲ ਪਿਲਛੀਆਂ ਹਰਿਆਣੇ ਦਾ ਪਿੰਡ ਆ ਜਾਂਦਾ। ਇਹ ਆਪਣਾ ਜਿਹੜਾ ਪੰਜਾਬ ਦਾ ਰਕਬਾ ਗਾ, ਜਿੰਨਾ ਆਪਣਾ ਬੰਨ ਆ ਜਾਂਦਾ, ਇਹ ਤਾਂ ਜੀ ਅਸੀਂ ਬਹੁਤ ਮੰਨ ਕੇ ਚੱਲੋ ਮਜ਼ਬੂਤ ਕੀਤਾ ਹੋਇਆ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਜਿਹੜੀ ਮਾਰ ਪੈਂਦੀ ਆ ਇਹ ਪਿੱਛੋਂ ਹਰਿਆਣੇ ਚੋਂ, ਉਧਰ ਜ਼ਮੀਨਾਂ ਦਾ ਲੈਵਲ ਉੱਚਾ ਆ ਗਿਆ, ਇਹ ਆਪਣੇ ਇਹ ਝੋਤ ਆ ਗਈ ਇੱਧਰ।
ਠੀਕ ਹੈ ਜੀ।
ਇੱਕ ਸਾਈਡ ਤੇ ਆਪਣੇ ਆ ਕੇ ਨਹਿਰ ਲੱਗ ਜਾਂਦੀ ਹੈ, ਇੱਕ ਸਾਈਡ ਤੇ ਆਪਣੇ ਲੱਗ ਜਾਂਦੀ ਹੈ ਕਿ ਢੰਡਾਲ ਬ੍ਰਾਂਚ, ਇੱਕ ਸਾਈਡ ਤੇ ਭਾਖੜਾ ਲੱਗ ਜਾਂਦੀ ਹੈ।
ਠੀਕ ਹੈ ਬਾਈ। ਵੀ ਭਾਖੜਾ ਨਹਿਰ ਲੱਗ ਜਾਂਦੀ ਆ।
ਹਾਂ, ਇੱਕ ਸਾਈਡ ਤੇ ਭਾਖੜਾ ਨਹਿਰ ਲੱਗ ਜਾਂਦੀ ਹੈ। ਉਹਦੇ ਲਈ ਉਹ ਪਿਲਛ ਹਰਿਆਣੇ ਦੇ ਉਹ ਕਹਿੰਦੇ ਉਹਨਾਂ ਦੀ ਜ਼ਮੀਨਾਂ ਉੱਚੀਆਂ, ਉਹ ਬੰਨ ਲਾਉਂਦੇ ਨਹੀਂ ਹੈਗੇ।
ਅੱਛਾ।
ਉੱਥੇ ਘੱਗਰ ਜਾਣੀ ਆਪਾਂ ਕਹਿੰਦੇ ਹਾਂ ਵੱਟ ਹੈ, ਉਵੇਂ ਜੱਕਰੀ ਹੈ। ਸਾਨੂੰ ਉਹਨਾਂ ਤੋਂ ਬਚਣ ਲਈ ਸਾਨੂੰ ਟੇਢਾ ਬੰਨ ਲਗਾਉਣਾ ਪੈਂਦਾ।
ਲੈ ਵੀ ਦੋਸਤੋ, ਕਿਉਂਕਿ ਪੰਜਾਬ ਤੇ ਹਰਿਆਣਾ ਸਾਂਝੇ ਆਪਸ ਵਿੱਚ ਭਾਈਚਾਰਾ ਰੱਖਦੇ ਆ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਸਾਡਾ ਗੁਆਂਢੀ ਪਿੰਡ ਆ ਹਰਿਆਣਾ ਪਿਲਸ਼ੀਆਂ ਦਾ ਜੀ, ਰਤੀਆ ਏਰੀਆ ਆ ਜਾਂਦਾ ਉਹਨਾਂ ਦਾ। ਉਹਨਾਂ ਦੇ ਬਈ ਇਹੀ ਗੱਲ ਕਹਿਣਾ ਚਾਹੁੰਦੇ, ਉਹਨਾਂ ਦੇ ਬਾਣ ਉੱਚੇ ਕਰਕੇ ਉਹ ਤਾਂ ਕਰਕੇ ਬੰਨ ਨਹੀਂ ਉਹ ਕਰ ਰਹੇ।
ਹਾਂ, ਉਹਨਾਂ ਦੇ ਬੰਨ ਲਾ- ਲਗਾਉਂਦੇ ਵੀ ਨਹੀਂ ਕੋਈ ਸਰਕਾਰ ਦਾ ਵੀ ਹੈਗਾ ਗਾ। ਜ਼ਿਮੀਂਦਾਰ ਤਾਂ ਵਿਚਾਰੇ ਹੁਣ ਜਦੋਂ ਅਸੀਂ ਟੇਢਾ ਬੰਨ ਲਗਾ ਦਿੰਦੇ ਹਾਂ, ਉਹਨਾਂ ਦਾ ਤਾਂ ਫਿਰ ਝੋਨੇ ਦਾ ਨੁਕਸਾਨ ਹੁੰਦਾ ਹੀ ਹੈ।
ਜੀ
ਉਹ ਤਾਂ ਬਹੁਤ ਵਿਚਾਰੇ ਅੰਤਰੇ ਲੈਂਦੇ, ਉਹ ਜੀ ਘੱਟ ਘਰ ਘੱਟ ਰਹਿ ਜਾਂਦੇ ਹੈਗੇ, ਤਾਂ ਕਰਕੇ ਉਹਨਾਂ ਦੀ ਵਿਚਾਰਿਆਂ ਦੀ ਪੁੱਗਤ ਨਹੀਂ ਪੈਂਦੀ।
ਜੀ ਬਾਈ। ਬਾਈ ਜਿਵੇਂ ਹੁਣ ਅੱਜ ਦਾ ਹਰੇਕ ਘਰ ਡਰਿਆ ਪਿਆ, ਕਿਉਂਕਿ ਜਿੱਥੇ ਹੜ੍ਹ ਆ ਰਹੇ ਨੇ ਉੱਥੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਅੱਜ ਜਿਹੜੇ ਆਪਾਂ ਸੁੱਕੀ ਸਾਰ ਦੇ ਵਿੱਚ ਬੈਠੇ ਆ, ਘਰਾਂ ਦੇ ਮਜ਼ਦੂਰਾਂ ਦੇ ਵੀ ਥਿਮਕਾਂ ਲੱਗੀਆਂ ਹੋਈਆਂ।
ਹੂੰ ਹੂੰ
ਜਿਹੜਾ ਤੁਸੀਂ ਅੱਜ ਬੰਨ ਬੰਨ ਰੱਖਿਆ, ਇਹ ਤਿੰਨ ਕਿੱਲੇ ਬੰਨ ਬੰਨਿਆ ਹੋਇਆ, ਪੋਪਲਾਈਨ ਵੀ ਚੱਲੀ ਜਾਂਦੀ ਆ।
ਹੂੰ ਹੂੰ
ਬਾਈ ਇਹ ਤੁਸੀਂ ਆਪਦੇ ਖਰਚੇ ਤੇ ਸਿਸਟਮ ਤੇ ਕਰ ਰੱਖਿਆ?
ਇਹ ਬਈ ਹਾਂ, ਇਹ ਆਪਣੇ ਇੱਥੇ ਜ਼ਿਮੀਂਦਾਰ ਭਾਈ ਖੜਾ ਹੋਊਗਾ, ਉਹਦਾ ਇਹ ਰਕਬਾ ਗਾ, ਉਹਦੇ ਕੋਲ ਦੋ ਕਿੱਲੇ ਪੈਲੀ ਹੈ।
ਜੀ ਜੀ ਬਾਈ।
ਉਹਦਾ ਵਿਚਾਰੇ ਦਾ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਉਹਨੇ ਆਪਦਾ ਵਾਹਣ ਦਿੱਤਾ, ਲੱਗਿਆ ਹੋਇਆ ਝੋਨਾ ਪਟਵਾ ਕੇ ਅਸੀਂ ਬੰਨ ਬੰਨਣ ਲੱਗੇ ਹੈਗੇ। ਇਹ ਸਨ ਅਸੀਂ ਉਹਦੇ ਤੋਂ ਵਾਹਣ ਇਹ ਬੈ ਲੈਤਾ ਗਾ।
ਬਹਿ ਲੈਤਾ ਜੀ।
ਹਾਂ, ਚਾ ਤਿੰਨੇ ਪਿੰਡਾਂ ਚਾਰੇ ਪਿੰਡਾਂ ਨੇ ਰਲ ਕੇ ਅਸੀਂ ਕਿੱਲੇ ਮਗਰ ਪੱਚੀ ਸੌ ਰੁਪਈਆ ਕਿੱਲਾ ਬਾਸ਼ ਪਾਈ ਹੈ।
ਲੈ ਵੀ ਦੋਸਤੋ, ਆਹ ਹਾਲਾਤ ਹੋ ਗਏ ਵੀ ਸਾਨੂੰ ਆਪਸ ਵਿੱਚ ਮਿਲ ਕੇ ਪਿੰਡਾਂ ਨੂੰ ਜਿਹੜਾ ਬੰਨ ਦੀ ਜਿਹੜੀ ਜ਼ਮੀਨ ਆ ਜਿੱਥੇ ਅਸੀਂ ਬੰਨ ਪਾਉਣਾ, ਉਹ ਬਹਿ ਦਾ ਸਿਸਟਮ ਆ। ਅੱਜ ਦੇ ਜਿਹੜੇ ਹਾਲਾਤ ਨੇ, ਕਿਉਂਕਿ ਮੇਰੇ ਜਿੰਨੇ ਵੀ ਸਿੰਗਰ ਭਰਾ ਨੇ, ਜਿੰਨੇ ਵੀ ਮੇਰੇ ਐਨ ਆਰ I ਭਰਾ ਨੇ, ਤੁਹਾਡੇ ਖਜ਼ਾਨਾ ਦੇ ਵਿੱਚੋਂ ਮੈਂ ਨਾ ਬਾਈ ਦਾ ਨੰਬਰ ਦੇਊਂਗਾ, ਤੁਸੀਂ ਇਹਨਾਂ ਨਾਲ ਜਾਣਕਾਰੀ ਲੈਣੀ ਆ, ਪੁੱਛ ਕੇ ਅਪਡੇਟ ਦੇ ਕੇ ਤੁਹਾਨੂੰ, ਕਿਉਂਕਿ ਮੈਂ ਇਦਾਂ ਦੀ ਕੋਈ ਵੀਡੀਓ ਆਪਣੇ ਚੈਨਲ ਤੇ ਫੇਕ ਨਹੀਂ ਪਾਉਂਦਾ ਹੁੰਦਾ, ਮੈਂ ਓਰੀਜਨਲ ਤੇ ਕੰਟੈਕਟ ਤੇ ਕੰਮ ਕਰਦਾ। ਤੇ ਇੱਕ ਤਾਂ ਬਾਈ ਤੁਸੀਂ ਅੱਛਾ ਉਹ ਬੈ ਲੈ ਰੱਖਿਆ ਬਾਣਾ
ਉਹ ਬਈ ਅਸੀਂ ਬੈ ਸਾਨੂੰ ਮੰਨ ਕੇ ਚੱਲੋ ਵੀ ਇੱਕ ਵਾਰ ਤਾਂ ਅਸੀਂ ਤਿੰਨ ਕਿੱਲੇ ਉਹ ਤੋਂ ਤਿੰਨ ਸਾਲਾਂ ਲਈ ਠੇਕੇ ਤੇ ਲੈ ਲਏ ਕੰਟਰੈਕਟ, ਕਿਉਂਕਿ ਜਿਹੜੀ ਉਹਦੀ ਜ਼ਮੀਨ ਅਸੀਂ ਪੱਟਾਂਗੇ, ਉਹ ਵੀ ਵਿਚਾਰਾ ਛੋਟਾ ਜ਼ਿਮੀਂਦਾਰ ਆ।
ਠੇਕੇ ਤੇ ਲੈ ਲੈ ਬਾਈ
ਉਹ ਸਾਨੂੰ ਚਾਰੇ ਪਿੰਡ ਰਲ ਕੇ ਅਸੀਂ ਉਹਦੇ ਨਾਲ ਵਾਅਦਾ ਕੀਤਾ ਗਾ ਪੰਚਾਇਤਾਂ ਨੇ ਵੀ ਤੇਰਾ ਪੈਲੀ ਚਾਲੂ ਕਰਕੇ ਦੇਵਾਂਗੇ। ਉਦੋਂ ਬਾਅਦ ਜਿੰਨੀ ਜਗ੍ਹਾ ਸਾਡੀ ਬੰਨ੍ਹ ਦੀ ਰੁਕੂਗੀ, ਅੱਧਾ ਕਿੱਲਾ ਹੋ ਜੇ, ਕਿੱਲਾ ਹੋ ਜੇ, ਜਿੰਨੀ ਵੀ ਹੋ ਜੇ, ਉਹ ਅਸੀਂ ਉਹ ਤੋਂ ਤੋਂ ਗੁਰੂ ਘਰ ਦੇ ਨਾਮ ਤੇ ਰਜਿਸਟਰੀ ਕਰਵਾਵਾਂਗੇ।
ਜੀ, ਰਜਿਸਟਰੀ ਕਰਾਵਾਂਗੇ।
ਹਾਂ,
ਬਾਪੂ ਜੀ, ਤੁਹਾਡੇ ਕੋਲੇ ਪੈਲੀ ਕਿੰਨੀ ਆ ਜੀ?
ਆਪਣੇ ਕੋਲੇ ਦੋ ਚਾਰ ਕਿੱਲੇ ਹੀ ਨੇ ਜੀ।
ਲਓ ਜੀ ਦੋਸਤੋ, ਪੰਜਾਬ ਦੇ ਆਹ ਇਦਾਂ ਦੇ ਮਜ਼ਦੂਰ ਯੋਧੇ ਹੁੰਦੇ ਨੇ ਜਿਹੜੇ ਕਿ ਦੋ ਕਿੱਲਿਆਂ ਦਾ ਵੀ ਇੱਥੇ ਬਾਈ ਆ, ਕਿਉਂਕਿ ਦੋ ਕਿੱਲਿਆਂ ਦੇ ਵਿੱਚ ਉਹੀ ਕੱਢਣਾ ਉਹੀ ਪਾਉਣਾ। ਅੱਜ ਦੀ ਘਰ ਦੀ ਜਿਹੜੀ ਹਾਲਾਤ ਆ ਬਹੁਤ ਜ਼ਿਆਦਾ ਮਾੜੇ ਹੋਏ ਨੇ। ਮੇਰੇ ਜਿੰਨੇ ਵੀ ਇਹ ਦੇ ਮਜ਼ਦੂਰ ਭਰਾ ਨੇ, ਜੇ ਕਿਸੇ ਕੋਲੇ ਕਿੱਲਾ, ਕਿਸੇ ਦੋ ਕਿੱਲੇ, ਉਹ ਇੰਨਾ ਕੀ ਇਹ ਚੀਜ਼ ਆ ਵੀ ਦਿਲਾਸਾ ਦਿੱਤਾ ਸਾਨੂੰ ਵੀ ਕੋਈ ਗੱਲ ਨਹੀਂ, ਤੁਸੀਂ ਲੱਗੇ ਰਹੋ, ਤੁਹਾਡੇ ਨਾਲ ਖੜੇ ਆ। ਪਰ ਫਿਰ ਵੀ ਜਦੋਂ ਇਦਾਂ ਲੱਗਦਾ ਵੀ ਅਸੀਂ ਪਰ ਕਿੱਲੇ ਵਾਸਤੇ, ਪਰ ਕਿੱਲਾ ਪੱਚੀ ਸੌ ਰੁਪਇਆ ਪਾਇਆ ਹੋਇਆ ਜੀ, ਪਰ ਕਿੱਲਾ ਪੱਚੀ ਸੌ ਦੇ ਅੱਜ ਦੇਖੋ ਅੱਜ ਦਾ ਹੜ੍ਹਾਂ ਦਾ ਮੌਸਮ ਜਿਹੜਾ ਆਇਆ ਹੋਇਆ, ਬਰਸਾਤੀ ਮੌਸਮ ਦੇ ਕਾਰਨ ਘਰਾਂ ਨੂੰ ਥਿੰਮਕਾਂ ਲੱਗੀਆਂ, ਮਾਲ ਪਸ਼ੂ ਇਹ ਗੱਲ ਆ ਵੀ ਸਾਰਾ ਜਿੱਥੇ ਖੜਾ ਉੱਥੇ ਹੀ ਖੜਾ ਗਾ, ਪਰ ਸਾਨੂੰ ਡਰ ਬਹੁਤ ਬਣਿਆ ਪਿਆ।
ਪੱਚੀ ਸੌ ਰੁਪਇਆ।
ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਪੰਜਾਬੀਓ ਜਿਗਰੇ ਬਹੁਤ ਵੱਡੇ ਆ, ਤੁਹਾਡੇ ਬੁਲੰਦ ਹੌਸਲੇ ਆ। ਤਾਂ ਬਾਈ ਦਾ ਮੈਂ ਨੰਬਰ ਦਿੰਦਾ ਸਕਰੀਨ ਤੇ, ਬਾਈ ਤੁਹਾਡਾ ਨੰਬਰ ਦਿਓ ਜੀ ਇੱਕ ਤਾਂ।
ਮੇਰਾ ਨੰਬਰ ਹੈ ਜੀ seven zero nine eight double one triple zero one, ਸੱਤਰ ਨੌ ਇਕਿਆਸੀ ਇੱਕ ਹਜ਼ਾਰ ਇੱਕ, ਇੱਕ ਤਿੰਨ ਜ਼ੀਰੋ ਇੱਕ।
ਬਾਈ ਪੰਜਾਬੀ ਦੇ ਵਿੱਚ ਵੀ ਬੋਲ ਬਾਈ ਤੁਹਾਡਾ ਨਾਂ ਕੀ ਆ ਜੀ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਲੈ ਬਾਈ ਇਹਨਾਂ ਦਾ ਨਾਂ ਹੈਗਾ ਬਲਰਾਜ ਸਿੰਘ। ਮੈਂ ਨੰਬਰ ਸਕਰੀਨ ਤੇ ਚਲਾਉਂਗਾ ਜੀ, ਤੁਸੀਂ ਇਹਨਾਂ ਨਾਲ ਜਾਣਕਾਰੀ ਲੈ ਕੇ ਤੁਸੀਂ ਐਨ ਆਰ I ਜਿੰਨੇ ਵੀ ਮੇਰੇ ਭਰਾ ਨੇ ਆਪਣੇ ਖਜ਼ਾਨਿਆਂ ਦੇ ਵਿੱਚੋਂ, ਤੁਹਾਡੇ ਖਜ਼ਾਨੇ ਬਹੁਤ ਵੱਡੇ ਆ, ਕਿਉਂਕਿ ਤੁਹਾਡੇ ਬੁਲੰਦ ਹੌਸਲੇ ਨੇ, ਵਾਹਿਗੁਰੂ ਨੇ ਤੁਹਾਨੂੰ ਬਹੁਤ ਕੁਝ ਦਿੱਤਾ। ਕਿਉਂਕਿ ਇਹ ਬੰਨ ਆ ਜਿਹੜੇ ਇਹ ਬਾਪੂ ਨੇ, ਕਿਸੇ ਕੋਲੇ ਕਿੱਲਾ, ਕਿਸੇ ਕੋਲੇ ਦੋ ਕਿੱਲੇ ਆ, ਇਹ ਬੰਨ ਤਾਂ ਬੰਨ ਰਹੇ ਆ ਵੀ ਆਪਾਂ ਆਪਣਾ ਘਰਾਂ ਨੂੰ ਵੀ ਬਚਾ ਸਕੀਏ। ਤਾਂ ਇਹ ਬੰਨ ਜੇ ਕਿਤੇ ਖਤਰਾ ਬਣਦਾ, ਘੱਟੋ ਘੱਟ ਇਹ ਲਾ ਲਓ ਵੀ ਪੰਜ ਸੱਤ ਪਿੰਡ ਇੰਨਾ ਕੁ ਥੱਲੇ ਡੁੱਬੇ ਜਾਣਗੇ, ਮੁੜ ਕੇ ਆਪਾਂ ਹੈਲਪ ਲਈ ਇਹਨਾਂ ਲਈ ਆਵਾਂਗੇ, ਉਦੋਂ ਆਉਣ ਦਾ ਕੋਈ ਫਾਇਦਾ ਨਹੀਂ। ਤੇ ਮੈਂ ਬਾਈ ਦਾ ਨੰਬਰ ਦਿੱਤਾ, ਸਕਰੀਨ ਤੇ ਚਲਾਉਂਗਾ, ਜੋ ਚੱਲੀ ਵੀ ਜਾਂਦਾ ਤਾਂ ਇਹਨਾਂ ਨਾਲ ਮਿਲ ਕੇ ਇਹਨਾਂ ਦਾ ਅਕਾਊਂਟ ਆ ਜੀ, ਉਹ ਮੈਂ ਸਾਰਾ ਕੁਝ ਇਹਨਾਂ ਨੂੰ ਤੁਸੀਂ ਜਾਣਕਾਰੀ ਵੀ ਦੇ ਸਕਦੇ ਹੋ ਤੇ ਪੁੱਛ ਵੀ ਸਕਦੇ ਹੋ ਜੇ ਕਿਸੇ ਨੇ ਆਉਣਾ ਹੋਵੇ। ਮੈਂ ਜਿੰਨੇ ਵੀ ਚੈਨਲ ਵਾਲੇ ਭਰਾ ਨੇ ਮੇਰੇ, ਜਿੰਨੇ ਮੇਰੇ ਨਾਲ ਜੁੜੇ ਹੋਏ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਇੱਥੇ ਆ ਕੇ ਇਹ ਚੀਜ਼ ਨੂੰ ਦਿਖਾਓ, ਕਿਉਂਕਿ ਇਹ ਅੱਜ ਸਾਨੂੰ ਲੋੜ ਆ ਤੁਹਾਡੀ, ਲੋੜ ਦੇ ਨਾਲ ਹੀ ਜਿਹੜੀ ਹੈਲਪ ਹੋ ਸਕੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਸਾਰੇ ਲੱਗੇ ਰਹੋ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।